ਰਵਨੀਤ ਬਿੱਟੂ ਹੋਣਾ ਨੇ ਕਿਹਾ ਸੀ ਕਿ ਮੈਂ ਕਿਸਾਨਾਂ ਦਾ ਮਸਲਾ ਹੱਲ ਕਰਾਉਣ ਦੇ ਲਈ ਤਿਆਰ ਹਾਂ। ਉਹ ਕਹਿੰਦੇ ਕਿ ਮੈਨੂੰ ਬੁਲਾਓ, ਮੈਂ ਜਿੱਥੇ ਕਹੋਗੇ ਕਹਿੰਦੇ ਉੱਥੇ ਆ ਜਾਣਾ।
ਅੱਜ ਰਵਨੀਤ ਸਿੰਘ ਬਿੱਟੂ ਨੂੰ ਸੱਦਣ ਦੀ ਲੋੜ ਹੈ? ਕੋਈ ਵਿਆਹ ਸ਼ਾਦੀ ਹੈ ਜੀ ਜੇ ਤੇ ਕੋਈ ਸੱਦਣਗੇ?
ਹੂੰ ਜੀ।
ਇਸ ਸਟਰਗਲ ਦੇ ਵਿੱਚ ਉਹ ਆਪਣੀ ਜਿਹੜੀ ਹੈ ਮਰਨ ਵਰਤ ਤੇ ਬੈਠੇ ਨੇ, ਤੁਸੀਂ ਸੱਤਾ ਦੇਣ ਦੀ ਗੱਲ ਕਰਦੇ ਹੋ।
ਹੂੰ
ਉਹ ਕਰਨ ਤੇ ਸਹੀ, ਗੱਲੀ ਬਾਤੀ ਨਾ ਨਾ ਸਾਰਾ ਕੜਾਹ ਪਕਾਈ ਜਾ। ਆਓ ਵੇਖੀਏ ਰਵਨੀਤ ਸਿੰਘ ਬਿੱਟੂ ਤੇ ਮੋਦੀ ਸਾਹਿਬ ਕਿੰਨਾ ਕਹਿਣੇ ਲੱਗੇ। ਤੇ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਜਦੋਂ ਇਹ ਬਿੱਲ ਲਿਆਏ ਨੇ ਤੇ ਇਹਨਾਂ ਨੇ ਕਾਨੂੰਨ ਦੇ ਵਿੱਚ ਤਬਦੀਲ ਹੋਣਾ ਸੀ ਤੇ ਇੰਟਰੋਡਿਊਸ ਹੋਏ ਨੇ ਪਾਰਲੀਮੈਂਟ, ਤੇ ਇੰਡੀਅਨ ਨੈਸ਼ਨਲ ਕਾਂਗਰਸ ਦੀ ਲੀਡਰਸ਼ਿਪ ਨੇ, ਵਿਸ਼ੇਸ਼ ਤੌਰ ਸੋਨੀਆ ਗਾਂਧੀ ਜੀ, ਇਹ ਗੱਲ ਕਹੀ ਕਿ ਪ੍ਰਤਾਪ ਸਿੰਘ ਬਾਜਵਾ ਇਹਨਾਂ ਨੂੰ ਲੀਡ ਕਰੇਗਾ, ਇਹਨਾਂ ਦੇ ਖਿਲਾਫ ਜਿਹੜੀ ਦਲੀਲ ਅਪੀਲ ਕਰ।
ਹੂੰ
ਤੇ ਮੈਂ ਮੋਦੀ ਸਾਹਿਬ ਨੂੰ ਇਹ ਗੱਲ ਕਹਿੰਦੇ ਹੋਏ ਇਹ ਗੱਲ ਕਹੀ ਕਿ ਮੋਦੀ ਸਾਹਿਬ, ਇਸ ਤਰ੍ਹਾਂ ਕਿ ਜਿਹੜੇ ਕਾਨੂੰਨ ਤੁਸੀਂ ਲੈ ਕੇ ਆਏ ਹੋ, ਮੈਂ ਚੰਗੀ ਤਰ੍ਹਾਂ ਪੜ੍ਹੇ ਨੇ, ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਲੈ ਕੇ ਆਏ। ਮੈਂ ਉਦੋਂ ਵੀ ਉਹਨਾਂ ਨੂੰ ਰਾਏ ਦਿੱਤੀ ਸੀ ਕਿ ਇਹ ਬਿੱਲ ਜਿਹੜੇ ਨੇ, ਇਹ ਬਹੱਤਰ ਸਾਲ ਇੰਤਜ਼ਾਰ ਕਰਦੇ ਰਹੇ, ਕਿਸਾਨੀ ਦੇ ਖਿਲਾਫ ਨੇ, ਤੁਸੀਂ ਇਹਨਾਂ ਨੂੰ ਵਾਪਸ ਲਓ।
ਹੂੰ
ਸੱਠ ਫੀਸਦੀ ਹਿੰਦੁਸਤਾਨੀ ਜਿਹੜੇ ਨੇ, ਉਹਨਾਂ ਦੀ ਰੋਟੀ ਰੋਜ਼ ਰੋਜ਼ਗਾਰ ਜਿਹੜਾ ਉਹ ਕਿਸਾਨੀ ਤੇ ਨਿਰਭਰ ਹੈ, ਤੇ ਪੰਜਾਬ ਦੇ ਵਿੱਚ ਅੱਸੀ ਫੀਸਦੀ। ਜੋ ਡੱਲੇਵਾਲ ਸਾਹਿਬ ਨੇ ਕੀਤਾ ਸੀ, ਇਸੇ ਗੱਲ ਕਰਦੇ ਉਹਨਾਂ ਦੀ ਇਸ ਜਿਹੜੀ ਐਜੀਟੇਸ਼ਨ ਹੈ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੇ ਮਰਨ ਵਰਤ ਰੱਖਿਆ, ਭੁੱਖ ਹੜਤਾਲ ਰੱਖੀ, ਅਸੀਂ ਉਹਦੀ ਪੂਰੀ ਸਪੋਰਟ ਕਰਦੇ।
ਤਾਂ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਮਰਨ ਵਰਤ ਤੇ ਬੈਠੇ ਅੱਜ ਵੀਹਵਾਂ ਦਿਨ ਹੈ ਔਰ ਅੱਜ ਐਲਓਪੀ ਪ੍ਰਤਾਪ ਸਿੰਘ ਬਾਜਵਾ ਹੋਣਾ ਦੇ ਨਾਲ ਜਿਹੜਾ ਜਾ ਕੇ ਉਹਨਾਂ ਦੇ ਵੱਲੋਂ ਮੁਲਾਕਾਤ ਵੀ ਕੀਤੀ ਗਈ, ਹਾਲ ਚਾਲ ਵੀ ਪੁੱਛਿਆ ਗਿਆ, ਕਿਉਂਕਿ ਵੀਹਵਾਂ ਦਿਨ ਮਰਨ ਵਰਤ ਦਾ ਜਗਜੀਤ ਸਿੰਘ ਡੱਲੇਵਾਲ ਹੋਣਾ ਦਾ। ਤਾਂ ਕਿਸਾਨਾਂ ਦੇ ਮੁੱਦੇ ਦੇ ਉੱਪਰ ਔਰ ਮੁਲਾਕਾਤ ਤੋਂ ਬਾਅਦ ਜਿਹੜਾ ਪ੍ਰਤਾਪ ਸਿੰਘ ਬਾਜਵਾ ਹੋਣਾ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਕਿਵੇਂ ਦੇਖਦੇ ਹੋ ਪੂਰੇ ਸਿਨੈਰੀਓ ਨੂੰ। ਤਾਂ ਬਾਜਵਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ ਜੀ। ਬਾਜਵਾ ਸਾਹਿਬ, ਜਿਵੇਂ ਅੱਜ ਵੀਹਵਾਂ ਦਿਨ ਹੈ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ, ਇੱਕ ਤਾਂ ਉਮਰ ਵੀ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਦੂਜੇ ਪਾਸੇ ਸਿਹਤ ਵੀ ਹੁਣ ਬੜੀ ਨਾਜ਼ੁਕ ਹੋ ਗਈ ਹੈ, ਤਾਂ ਕਿਵੇਂ ਦੇਖਦੇ ਹੋ ਤੁਸੀਂ ਪੂਰੇ ਮੁਲਾਕਾਤ ਵੀ ਤੁਸੀਂ ਕਰਕੇ ਆਏ ਹੁਣ?
ਦੇਖੋ, ਗੱਲ ਇਸ ਤਰ੍ਹਾਂ, ਮੈਂ ਤੇ ਵਿਸ਼ੇਸ਼ ਤੌਰ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦਾ ਜਿਹੜਾ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਰੁਖ ਜਿਹੜਾ ਕਿਸਾਨਾਂ ਦੇ ਨਾਲ, ਹਿੰਦੁਸਤਾਨ ਇਹ ਸਾਰਾ ਦੇਸ਼ ਹੀ ਕਿਸਾਨੀ ਤੇ ਬੇਸਡ ਮੁਲਕ ਹੈ।
ਹੂੰ
ਸੱਠ ਫੀਸਦੀ ਹਿੰਦੁਸਤਾਨੀ ਜਿਹੜੇ ਨੇ, ਉਹਨਾਂ ਦੀ ਰੋਟੀ ਰੋਜ਼ ਰੋਜ਼ਗਾਰ ਜਿਹੜਾ ਉਹ ਕਿਸਾਨੀ ਤੇ ਨਿਰਭਰ ਹੈ, ਤੇ ਪੰਜਾਬ ਦੇ ਵਿੱਚ ਅੱਸੀ ਫੀਸਦੀ।
ਹੂੰ
ਤੇ ਅਸੀਂ ਤੇ ਪਹਿਲੇ ਹੱਥੋਂ ਹੀ ਜਦੋਂ ਮੋਦੀ ਸਾਹਿਬ ਕਾਲੇ ਕਾਨੂੰਨ ਵੀ ਲੈ ਕੇ ਆਏ ਨੇ, ਸਾਰਿਆਂ ਨਾਲੋਂ ਵੱਡਾ ਸਟਰਗਲ ਇੱਕ ਪਾਸੇ ਤੇ ਕਿਸਾਨ ਸਾਡੇ ਵੀਰ ਹਰਿਆਣੇ ਦੇ ਬਾਰਡਰਾਂ ਤੇ ਕਰ ਰਹੇ ਸੀ ਤੇ ਪਾਰਲੀਮੈਂਟ ਚ ਇੰਡੀਅਨ ਨੈਸ਼ਨਲ ਕਾਂਗਰਸ ਆਪਣੇ ਲੀਡਰ ਰਾਹੁਲ ਗਾਂਧੀ ਦੇ ਥੱਲੇ ਕਰ ਰਹੀ ਸੀ। ਤੁਹਾਡਾ ਦਾਸ ਉਦੋਂ ਰਾਜ ਸਭਾ ਦਾ ਮੈਂਬਰ ਸੀ ਤੇ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਜਦੋਂ ਇਹ ਬਿੱਲ ਲਿਆਏ ਨੇ ਤੇ ਇਹਨਾਂ ਨੇ ਕਾਨੂੰਨ ਦੇ ਵਿੱਚ ਤਬਦੀਲ ਹੋਣਾ ਸੀ ਤੇ ਇੰਟਰੋਡਿਊਸ ਹੋਏ ਨੇ ਪਾਰਲੀਮੈਂਟ 'ਚ, ਤੇ ਇੰਡੀਅਨ ਨੈਸ਼ਨਲ ਕਾਂਗਰਸ ਦੀ ਲੀਡਰਸ਼ਿਪ ਨੇ, ਵਿਸ਼ੇਸ਼ ਤੌਰ ਸੋਨੀਆ ਗਾਂਧੀ ਜੀ, ਇਹ ਗੱਲ ਕਹੀ ਕਿ ਪ੍ਰਤਾਪ ਸਿੰਘ ਬਾਜਵਾ ਇਹਨਾਂ ਨੂੰ ਲੀਡ ਕਰੇਗਾ ਇਹਨਾਂ ਦੇ ਖਿਲਾਫ ਜਿਹੜੀ ਦਲੀਲ ਅਪੀਲ ਕਰ।
ਹੂੰ
ਮੋਦੀ ਸਾਹਿਬ ਉਦਣ ਪ੍ਰਾਈਮ ਮਿਨਿਸਟਰ ਹਾਊਸ ਦੇ ਵਿੱਚ ਸਨ ਤੇ ਮੈਂ ਮੋਦੀ ਸਾਹਿਬ ਨੂੰ ਇਹ ਗੱਲ ਕਹਿੰਦੇ ਹੋਏ ਇਹ ਗੱਲ ਕਹੀ ਕਿ ਮੋਦੀ ਸਾਹਿਬ, ਇਸ ਤਰ੍ਹਾਂ ਕਿ ਜਿਹੜੇ ਕਾਨੂੰਨ ਤੁਸੀਂ ਲੈ ਕੇ ਆਏ ਹੋ, ਮੈਂ ਚੰਗੀ ਤਰ੍ਹਾਂ ਪੜ੍ਹੇ ਨੇ, ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਲੈ ਕੇ ਆਏ।
ਹੂੰ
ਅਸੀਂ ਕਿਸਾਨਾਂ ਦੇ ਲੜਕੇ ਆ, ਕਿਸਾਨੀ ਦੇ ਵਿੱਚ ਸਾਡਾ ਕਿਸਾਨ ਦੇ ਪਰਿਵਾਰ 'ਚ ਹੀ ਜਨਮ ਹੋਇਆ, ਤੇ ਤੁਸੀਂ ਸਮਝਦੇ ਹੋ ਕਿ ਇਹਨਾਂ ਬਿੱਲਾਂ ਤੇ ਅਸੀਂ ਅਸੀਂ ਆਪਣੇ ਸਾਈਨ ਕਰਾਂਗੇ, ਹਸਤਾਖਰ ਕਰਾਂਗੇ?
ਸਾਈਨ
ਤੇ ਮੈਂ ਉਦੋਂ ਵੀ ਉਹਨਾਂ ਨੂੰ ਰਾਏ ਦਿੱਤੀ ਸੀ ਕਿ ਇਹ ਬਿੱਲ ਜਿਹੜੇ ਨੇ, ਇਹ ਬਹੱਤਰ ਸਾਲ ਇੰਤਜ਼ਾਰ ਕਰਦੇ ਰਹੇ, ਕਿਸਾਨੀ ਦੇ ਖਿਲਾਫ ਨੇ, ਤੁਸੀਂ ਇਹਨਾਂ ਨੂੰ ਵਾਪਸ ਲਓ।
ਹੂੰ
ਬਟ ਵਾਪਸ ਨਹੀਂ ਹੋਏ। ਹੁਣ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਜਦੋਂ ਇਹਨਾਂ ਨੇ ਕਾਨੂੰਨ ਪਾਸ ਕਰ ਦਿੱਤੇ, ਪਾਰਲੀਮੈਂਟ 'ਚ ਸਾਡੀ ਲੜਾਈ ਚੱਲਦੀ ਰਹੀ। ਤੁਹਾਨੂੰ ਯਾਦ ਹੋਏਗਾ, ਇੱਕ ਵਾਰ ਮੈਂ ਟੇਬਲ ਤੇ ਖੜੇ ਹੋ ਕੇ ਰਾਜ ਸਭਾ ਦੇ ਰੂਲਸ ਬੁੱਕ ਚੁੱਕ ਕੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਕਿਤਾਬ ਉੱਤੇ ਕੁਰਸੀ ਤੇ ਮਾਰੀ ਸੀ, ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਤੇ ਐਗਰੀਕਲਚਰ ਮਿਨਿਸਟਰ ਨੇ ਯਕੀਨ ਦਿਵਾਇਆ ਸੀ ਕਿ ਅਸੀਂ ਜਿਹੜੀ ਤੁਹਾਡੀ ਪਹਿਲੀ ਸ਼ਰਤ ਹੈ, ਜਿਹੜੀ ਮੰਗ ਹੈ ਮਿਨੀਮਮ ਸਪੋਰਟ ਪ੍ਰਾਈਸ ਦੀ, ਅਸੀਂ ਪੂਰੀ ਕਰਾਂਗੇ।
ਹੂੰ ਜੀ ਜੀ ਮਾਰੀ ਸੀ। ਹੂੰ
ਨੰਬਰ ਦੋ, ਉਹਨਾਂ ਨੇ ਗੱਲ ਕਹੀ ਸੀ ਕਿ ਜਿੰਨੇ ਵੀ ਮੋਰਚੇ ਵਿੱਚ ਸ਼ਹੀਦ ਹੋਏ ਲੋਕ ਨੇ, ਤਕਰੀਬਨ ਸਾਢੇ ਸੱਤ ਸੌ, ਉਹਨਾਂ ਨੂੰ ਅਸੀਂ ਹਰ ਪਰਿਵਾਰ ਨੂੰ ਇੱਕ ਇੱਕ ਨੌਕਰੀ ਵੀ ਦਾਂਗੇ ਤੇ ਫਾਈਨੈਂਸ਼ੀਅਲੀ ਵੀ ਇਹਨਾਂ ਨੂੰ ਅਸੀਂ ਮਦਦ ਕਰਾਂਗੇ।
ਹੂੰ
ਨੰਬਰ ਤਿੰਨ, ਇਹਨਾਂ ਦੀ ਮੰਗ ਸੀ ਕਿ ਜਿੰਨੇ ਵੀ ਕੇਸਿਸ ਕਿਸਾਨਾਂ ਤੇ ਬਣੇ ਨੇ ਉਸ ਐਜੀਟੇਸ਼ਨ 'ਚ, ਭਾਵੇਂ ਨੈਸ਼ਨਲ ਹਾਈਵੇਜ਼ ਤੇ ਹੋਣ, ਭਾਵੇਂ ਇੰਡੀਆ ਦੇ ਰੇਲਵੇ ਟਰੈਕਸ ਤੇ ਹੋਣ, ਗੱਡੀਆਂ ਰੋਕਣ, ਅਸੀਂ ਸਾਰੇ ਵਾਪਸ ਲਾਂਗੇ। ਚੌਥਾ ਇਹ ਸੀ ਕਿ ਜਿਹੜਾ ਉੱਤਰਾਖੰਡ ਦੇ ਵਿੱਚ ਇਹਨਾਂ ਦਾ ਇੱਕ ਮਿਨਿਸਟਰ ਆਫ ਸਟੇਟ ਸੀ ਮਿਸ਼ਰਾ, ਉਹਦੇ ਲੜਕੇ ਨੇ ਜਿਸ ਤਰ੍ਹਾਂ ਕਿਸਾਨ ਪੰਜਾਬ, ਹਰਿਆਣਾ ਤੇ ਬਾਕੀ ਜਗ੍ਹਾ ਤੇ ਇਹਨਾਂ ਦਾ ਵਿਰੋਧ ਕਰ ਰਹੇ ਸੀ, ਉਹ ਇੱਕ ਭਾਜਪਾ ਦੇ ਇਕੱਠ 'ਚ ਵਿਰੋਧ ਕਰਨ ਚਲੇ ਗਏ ਤੇ ਉਹਨਾਂ ਦੇ ਲੜਕੇ ਨੇ ਆਪਣੀ ਗੱਡੀ ਥੱਲੇ ਰੋਂਦ ਕੇ ਪੰਜ ਛੇ ਕਿਸਾਨ ਵੀਰ ਮਾਰ ਦਿੱਤੇ ਮਿਸ਼ਰਾ ਦੇ।
ਹੂੰ ਹੂੰ ਮਿਸ਼ਰਾ ਟੈਨੀ ਹੂੰ
ਤੇ ਇਹ ਮੰਗ ਸੀ ਸਾਰੇ ਕਿਸਾਨਾਂ ਦੀ ਹਿੰਦੁਸਤਾਨ ਦੀ ਕਿ ਉਹਦੇ ਵਿੱਚ ਸਾਨੂੰ ਜਸਟਿਸ ਹੋਣੀ ਚਾਹੀਦੀ ਸਨ।
ਜੀ
ਇਹਨਾਂ ਚੋਂ ਇੱਕ ਵੀ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਤਿੰਨਾਂ ਸਾਲਾਂ 'ਚ ਕੋਈ ਇੱਕ ਸਿੰਗਲ ਮੰਗ ਮੋਦੀ ਸਾਹਿਬ ਦੀ ਗਵਰਨਮੈਂਟ ਨੇ ਮੰਗੀ ਨਹੀਂ, ਕੋਈ ਮੀਟਿੰਗਸ ਵਾਸਤੇ ਕਿਸਾਨਾਂ ਨੂੰ ਸੱਦਿਆ ਨਹੀਂ।
ਹੂੰ
ਜੋ ਡੱਲੇਵਾਲ ਸਾਹਿਬ ਨੇ ਕੀਤਾ ਸੀ, ਇਸੇ ਗੱਲ ਕਰ ਉਹਨਾਂ ਦੀ ਇਸ ਜਿਹੜੀ ਐਜੀਟੇਸ਼ਨ ਹੈ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੇ ਮਰਨ ਵਰਤ ਰੱਖਿਆ, ਭੁੱਖ ਹੜਤਾਲ ਰੱਖੀ, ਅਸੀਂ ਉਹਦੀ ਪੂਰੀ ਸਪੋਰਟ ਕਰ ਰਹੇ। ਇਸੇ ਗੱਲ ਕਰਨ ਅੱਜ ਮੈਂ ਆਪਣੇ ਸਾਥੀਆਂ ਸਮੇਤ ਆਇਆ ਸੀ।
ਹੂੰ
ਇੱਕ ਸਿੰਬੋਲਿਕ ਮੈਸੇਜ ਵੀ ਸੀ ਹਿੰਦੁਸਤਾਨ ਦੀ ਕਿਸਾਨੀ ਨੂੰ, ਵਿਸ਼ੇਸ਼ ਤੌਰ ਪੰਜਾਬ ਦੇ ਖੇਤ ਮਜ਼ਦੂਰ ਨੂੰ ਤੇ ਕਿਸਾਨ ਨੂੰ, ਕਿ ਅਸੀਂ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਵਾਸਤੇ, ਕਿਉਂਕਿ ਜਿਹੜਾ ਡੱਲੇਵਾਲ ਸਾਹਿਬ ਦਾ ਸਟਰਗਲ, ਇਹ ਕੋਈ ਉਹਨਾਂ ਦਾ ਜ਼ਾਤੀ ਸਟਰਗਲ ਨਹੀਂ।
ਹੂੰ ਹੂੰ
ਉਹਨਾਂ ਨੇ ਪ੍ਰਾਈਮ ਮਿਨਿਸਟਰ ਨੂੰ ਚਿੱਠੀ 'ਚ ਵੀ ਲਿਖਿਆ ਕਿ ਮੇਰੀ ਸਿਹਤ ਦਾ ਬਹੁਤਾ ਧਿਆਨ ਨਾ ਕਰੋ, ਕਿਸਾਨਾਂ ਦੀ ਡਿਮਾਂਡਸ ਦਾ ਧਿਆਨ ਕਰੋ। ਅੱਜ ਦਾਸ ਜਦੋਂ ਗਿਆ, ਮੇਰੇ ਤੋਂ ਪਹਿਲੇ ਹੀ director general police Punjab D C ਨਾਲ, ਐਸਐਸਪੀਆਂ ਨਾਲ ਤੇ ਕੋਈ ਸੈਂਟਰ ਦੇ ਕੋਈ ਨੁਮਾਇੰਦੇ ਲੈ ਕੇ ਆਏ ਸੀ।
D G P. ਹੂੰ ਹੂੰ
ਉਹ ਕੀ ਗੱਲਬਾਤ ਹੋਈ ਮੈਨੂੰ ਉਸ ਬਾਰੇ ਜਾਣਕਾਰੀ ਨਹੀਂ, ਪਰ ਡੱਲੇਵਾਲ ਸਾਹਿਬ ਨੂੰ ਮੈਂ ਯਕੀਨ ਦਵਾ ਕੇ ਆਇਆ, ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਕੇ ਆਇਆ ਕਿ ਉਹਨਾਂ ਨੂੰ ਇਸ ਦ੍ਰਿੜਤਾ ਨਾਲ ਤਗੜੇ ਹੋ ਕੇ ਸਿਹਤ ਵੀ ਬਖਸ਼ੋ, ਦ੍ਰਿੜ ਇਰਾਦਾ ਵੀ ਉਹਨਾਂ ਦਾ ਮਜ਼ਬੂਤ ਰਹੇ।
ਹੂੰ
ਤੇ ਇਹ ਵੀ ਅਸੀਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਜਿਹੜੀ ਇਹ ਸੈਂਟਰ ਦੀ ਸਰਕਾਰ ਹੈ, ਕੁਝ ਇਹਨਾਂ ਦੇ ਵਿੱਚ ਕੋਈ ਅਕਲ, ਕੋਈ ਬੁੱਧੀ, ਕੋਈ ਸਮਰੱਥਾ ਪਾਓ ਕਿ ਇਹ ਵੀ ਕੋਈ ਸਹੀ ਫੈਸਲਾ ਲੈਣ।
ਹੂੰ ਬਾਜਵਾ ਸਾਹਿਬ, ਇੱਕ ਰਵਨੀਤ ਬਿੱਟੂ ਹੋਣਾ ਨੇ ਕਿਹਾ ਸੀ ਕਿ ਮੈਂ ਕਿਸਾਨਾਂ ਦਾ ਮਸਲਾ ਹੱਲ ਕਰਾਉਣ ਦੇ ਲਈ ਤਿਆਰ ਹਾਂ। ਉਹ ਕਹਿੰਦੇ ਕਿ ਮੈਨੂੰ ਬੁਲਾਓ, ਮੈਂ ਜਿੱਥੇ ਕਹੋਗੇ ਕਹਿੰਦੇ ਉੱਥੇ ਆ ਜਾਣਾ, ਪਰ ਉਸ ਤੋਂ ਬਾਅਦ ਉਹ ਗੱਲ ਉਹ ਵੀ ਠੰਡੇ ਬਸਤੇ ਦੇ ਵਿੱਚ ਪੈ ਗਈ।
ਤੁਸੀਂ ਮੈਨੂੰ ਦੱਸੋ, ਜਿਹੜੀਆਂ ਸਾਡੀਆਂ ਜ਼ਿੰਮੇਵਾਰੀ, ਅੱਜ ਮੈਨੂੰ ਕਿਸੇ ਨੇ ਬੁਲਾਇਆ ਜੀ?
ਹੂੰ
ਅੱਜ ਵਿਰੋਧੀ ਧਿਰ ਦਾ ਮੈਂ ਲੀਡਰ ਹਾਂ, ਲੋਕਾਂ ਨੂੰ ਆਸਾਂ ਉਮੀਦਾਂ ਹੁੰਦੀਆਂ ਕਿ ਤੁਸੀਂ ਵਿਰੋਧੀ ਧਿਰ ਦੇ ਲੀਡਰ ਹੋ, ਪੰਜਾਬ ਦੀ ਲੜਾਈ ਲੜ ਰਹੇ ਨੇ, ਤੁਹਾਡੀ ਪਾਰਟੀ ਤੇ ਤੁਸੀਂ ਤੁਹਾਡਾ ਸਟੈਂਡ ਕੀ ਸਪਸ਼ਟ ਕੀਤਾ।
ਹੂੰ
ਅੱਜ ਰਵਨੀਤ ਸਿੰਘ ਬਿੱਟੂ ਨੂੰ ਸੱਦਣ ਦੀ ਲੋੜ ਹੈ? ਕੋਈ ਵਿਆਹ ਸ਼ਾਦੀ ਹੈ ਜੀ ਜੇ ਤੇ ਕੋਈ ਸੱਦਣਗੇ?
ਹੂੰ ਜੀ
ਇਸ ਸਟਰਗਲ ਦੇ ਵਿੱਚ ਉਹ ਆਪਣੀ ਜਿਹੜੀ ਹੈ ਮਰਨ ਵਰਤ ਤੇ ਬੈਠੇ ਨੇ, ਤੁਸੀਂ ਸੱਦਾ ਦੇਣ ਦੀ ਗੱਲ ਕਰਦੇ ਹੋ।
ਹੂੰ
ਆਓ ਵਿੱਚ ਆਓ ਵੇਖੀਏ ਰਵਨੀਤ ਸਿੰਘ ਬਿੱਟੂ ਤੇ ਮੋਦੀ ਸਾਹਿਬ ਕਿੰਨਾ ਕਹਿਣੇ ਲੱਗਦੇ ਨੇ।
ਹੂੰ
ਉਹ ਕਰਨ ਤੇ ਸਹੀ, ਗੱਲੀ ਬਾਤੀ ਨਾ ਨਾ ਸਾਰਾ ਕੜਾਹ ਪਕਾਈ ਜਾਂਦੀ।
ਹੂੰ ਸੁਪਰੀਮ ਕੋਰਟ ਨੇ ਵੀ ਹੁਣ ਹਾਲਾਂਕਿ ਹਦਾਇਤਾਂ ਜਾਰੀ ਕੀਤੀਆਂ, ਉਹਨਾਂ ਨੇ ਕਿਹਾ ਕਿ ਕੇਂਦਰ ਮੀਟਿੰਗ ਦਾ ਕੋਈ ਹੱਲ ਕੱਢੇ। ਤੇ ਦੂਜੇ ਪਾਸੇ ਕੱਲ ਇੱਕ ਅਮਿਤ ਸ਼ਾਹ ਉਹਨਾਂ ਨੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਹੀ, ਉਹਨਾਂ ਨੇ ਕਿਹਾ ਕਿ ਅਸੀਂ ਸੁਪਰੀਮ ਕੋਰਟ ਨੇ ਕਿਹਾ ਤਾਂ ਕਹਿੰਦੇ ਹੁਣ ਅਸੀਂ ਹੱਲ ਕੱਢਦੇ ਹਾਂ ਕੋਈ, ਅਸੀਂ ਮੀਟਿੰਗ ਦੇ ਲਈ ਦੇਖਦੇ ਹਾਂ। ਸ਼ਿਵਰਾਜ ਸਿੰਘ ਚੌਹਾਨ ਜਿਹੜੇ ਖੇਤੀਬਾੜੀ ਮੰਤਰੀ, ਉਹਨਾਂ ਕਹਿੰਦੇ ਮੁਲਾਕਾਤ ਕਰਦੇ ਹਾਂ ਤੇ ਉਸ ਤੋਂ ਬਾਅਦ ਅਗਲਾ ਪਲਾਨ ਦੇਖਦੇ ਹਾਂ। ਪਰ ਉਹਨਾਂ ਨੇ ਨਾਲ ਇੱਕ ਗੱਲ ਹੋਰ ਕਹੀ, ਕਹਿੰਦੇ ਬਾਕੀ ਸਾਰੇ ਦੇਸ਼ ਦੇ ਕਿਸਾਨ ਸੁਖੀ ਨੇ, ਇਕੱਲੇ ਕੁਛ ਕੁ ਕਿਸਾਨ ਕਹਿੰਦੇ ਰੌਲਾ ਪਾਉਂਦੇ ਨੇ।
ਤੇ ਅਮਿਤ ਸ਼ਾਹ ਹੋਣਾਂ ਨੂੰ ਗੱਲ ਜਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਵੰਡ ਪਾਉਣ ਦੀ ਆਦਤ, ਕਿਸਾਨਾਂ ਵਿੱਚ ਵੰਡ ਪਾਣੀ, ਹਰ ਵਰਗ ਦੇ ਵਿੱਚ ਜਾਤੀ ਪਾਤੀ 'ਚ ਵੰਡ ਪਾਣੀ, ਧਰਮਾਂ ਵਿੱਚ ਵੰਡ ਪਾਣੀ, ਵਨ ਨੇਸ਼ਨ ਵਨ ਇਲੈਕਸ਼ਨ ਵਿੱਚ ਵੰਡ ਪਾਣੀ, ਸੂਬਿਆਂ ਦੇ ਵਿੱਚ ਤੇ ਦੇਸ਼ ਦੇ ਵਿੱਚ ਵੰਡ ਪਾਣੀ, ਇਹ ਕੋਈ ਨਵੀਂ ਨਹੀਂ, ਇਹਨਾਂ ਦੀ ਪੁਰਾਣੀ ਪਾਰਟੀ ਦੀ ਪਾਲਿਸੀ ਹੈ।
ਹੂੰ ਜੀ ਹੂੰ ਹੂੰ
ਇਹ ਫਿਰ ਕਿਸਾਨੀ ਨੂੰ ਵੰਡਣਾ ਚਾਹੁੰਦੇ ਨੇ, nothing more than that. But ਮੈਂ ਡੱਲੇਵਾਲ ਸਾਹਿਬ ਨੂੰ ਵੀ ਇਹ ਗੱਲ ਕਹੀ ਹੈ ਤੇ ਕਿਸਾਨਾਂ ਨੂੰ ਵੀ ਕਹੀ ਕਿ ਇਹਨਾਂ ਤੋਂ ਕੋਈ ਆਸ ਉਮੀਦ ਨਾ ਰੱਖਿਓ, ਮੈਨੂੰ ਨਹੀਂ ਨਜ਼ਰ ਆਉਂਦਾ ਇਹ ਕੁਝ ਕਰਨਗੇ, ਨਿਰਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਹੀ ਪਾਉਣ।
ਹੂੰ ਇੱਕ ਆਖਰੀ ਸਵਾਲ ਆ ਬਾਜਵਾ ਸਾਹਿਬ, ਇੱਕ ਤੁਸੀਂ ਗੱਲ ਕੀਤੀ ਵਨ ਨੇਸ਼ਨ ਵਨ ਇਲੈਕਸ਼ਨ ਦੀ, ਤੁਹਾਡਾ ਕੀ ਸਟੈਂਡ ਹੈ ਇਸ ਮਾਮਲੇ ਦੇ ਉੱਪਰ?
ਦੇਖੋ, ਸਾਡੀ ਪਾਰਟੀ ਦਾ ਵੀ ਸਟੈਂਡ ਤੇ ਸਾਡਾ ਵੀ ਸਟੈਂਡ ਹੈ ਕਿ ਜਿਹੜਾ ਦੇਸ਼ ਹੈ ਇਹ ਸੂਬਿਆਂ ਦੇ ਵਿੱਚੋਂ ਇਕੱਠਾ ਹੋ ਕੇ ਇੱਕ ਫੈਡਰਲ ਦੇਸ਼ ਬਣਿਆ।
ਜੀ ਹੂੰ
ਤੇ ਨੈਸ਼ਨਲ ਇਸ਼ੂਜ਼ ਵੀ ਇੰਪੋਰਟੈਂਟ ਹੈ, ਸੂਬੇ ਦੇ ਇਸ਼ੂਜ਼ ਵੀ ਬੜੇ ਇੰਪੋਰਟੈਂਟ ਨੇ। ਇੱਕ ਟਾਈਮ ਤੇ ਇੱਕੋ ਇਲੈਕਸ਼ਨ ਜਿਹੜੀ ਉਹ ਤੇ ਨਿਰੀ ਫਿਰ ਨੈਸ਼ਨਲ ਇਸ਼ੂਜ਼ ਹੀ ਸਾਹਮਣੇ ਰੱਖੇ ਜਾਣਗੇ, ਸੂਬੇ ਦੀ ਤੇ ਕੋਈ ਗੱਲ ਹੀ ਨਹੀਂ ਪੇਸ਼ ਕਰ ਸਕੇਗਾ, ਸੂਬੇ ਦੀ ਕੋਈ ਮਜਬੂਰੀ ਸਾਹਮਣੇ ਨਹੀਂ ਆ ਸਕੇਗੀ।
ਹੂੰ
ਤੇ ਨਾ ਇਹ ਲੀਗਲੀ ਪੋਸੀਬਲ ਹੀ ਮੈਨੂੰ ਨਜ਼ਰ ਆਉਂਦਾ। ਇਹ ਤੇ ਇੱਕ ਡਰਾਮਾ ਹੈ।
ਹੂੰ
ਹਰ ਮੋਦੀ ਸਾਹਿਬ ਦੀ ਪਾਲਿਸੀ ਦੇ ਵਿੱਚ ਕੋਈ ਇਹੋ ਜਿਹਾ ਡਰਾਮਾ ਹੁੰਦਾ ਜਿਹੜਾ ਜ਼ਾਤੀ ਤੌਰ ਤੇ ਪਹਿਲੇ ਲਾਭ ਉਹਨਾਂ ਨੂੰ ਪਹੁੰਚੇ, ਫਿਰ ਭਾਜਪਾ ਨੂੰ ਪਹੁੰਚੇ, ਨਥਿੰਗ ਮੋਰ।
ਹੂੰ ਤੁਹਾਨੂੰ ਲੱਗਦਾ ਕਿ ਇਹ ਗਰਾਊਂਡ ਦੇ ਉੱਪਰ ਰਿਐਲਿਟੀ ਇਹਦੀ ਹੈਗੀ ਹੈਗੀ ਇਹ ਪੋਸੀਬਲ ਹੋ ਸਕਦਾ? ਕਿਉਂਕਿ ਬਵੰਜਾ ਤੋਂ ਸਤਾਹਠ ਦੇ ਵਿੱਚ ਵਿੱਚ ਹੋਈਆਂ ਨੇ ਜਿਹੜੀਆਂ ਇਲੈਕਸ਼ਨ ਇੱਕੋ ਸਮੇਂ ਦੇ ਉੱਪਰ, ਪਰ ਉਦੋਂ ਦੇਖਿਆ ਜਾਏ ਤਾਂ ਸੋਲਾਂ ਸਟੇਟਾਂ ਸੀ ਪੂਰੇ ਭਾਰਤ ਦੇ ਵਿੱਚ, ਵੋਟਰ ਬੜੇ ਘੱਟ ਸੀ।
ਨਹੀਂ, ਉਹਦੇ ਵਿੱਚ ਕਈ ਕਾਰਨ ਹੁੰਦੇ ਨੇ।
ਜੀ।
ਹੁਣ ਕਈ ਸੂਬਿਆਂ ਦੇ ਵਿੱਚ ਤੇ ਗਵਰਨਮੈਂਟ ਸੀ ਇਹਨਾਂ ਨੇ ਤੋੜ ਦਿੱਤੀਆਂ ਕਿਤੇ ਮਿਡ ਟਰਮ।
ਹੂੰ ਜਾਂ ਬਾਈ ਇਲੈਕਸ਼ਨ ਫਿਰ ਕਿਵੇਂ ਕਰਿਆ ਕਰਨਗੇ?
ਨਹੀਂ ਨਹੀਂ, ਬਾਈ ਇਲੈਕਸ਼ਨ ਨੂੰ ਛੱਡ ਲਓ ਜੀ, ਮਿਡ ਟਰਮ ਪੋਲਸ ਹੋ ਜਾਂਦੀਆਂ ਨੇ।
ਹੂੰ ਹੂੰ
ਮਿਡ ਟਰਮ ਪੋਲਸ ਹੋ ਗਈਆਂ ਕਿਸੇ ਸੂਬੇ ਦੇ ਵਿੱਚ, ਹਾਲਾਤ ਜਿਸ ਤਰ੍ਹਾਂ ਮਨੀਪੁਰ ਚ ਵਿਗੜੇ ਨੇ, ਜੰਮੂ ਕਸ਼ਮੀਰ ਚ ਵਿਗੜੇ ਸੀ, ਇਹਨਾਂ ਰਾਸ਼ਟਰਪਤੀ ਰਾਜ ਲਾ ਉਹ ਤਾਂ ਫਿਰ ਉਹ ਕੀ ਹੋਏਗਾ ਜੀ?
ਹੂੰ ਹੂੰ ਉਹਨਾਂ ਦਾ ਕੀ ਹੋਊਗਾ?
ਫਿਰ ਉਹ ਪੰਜ ਸਾਲ ਉਡੀਕਿਆ ਕਰਨਗੇ।
ਹੂੰ ਜਾਂ ਫਿਰ ਹੁਣ ਜਿਹੜੇ ਸਤਾਈ ਚ ਪੂਰਾ ਹੋਣਾ ਕਾਰਜਕਾਲ ਉਹ ਉਨੱਤੀ ਤੱਕ ਵਧਾਉਣਗੇ, ਜਾਂ ਫਿਰ ਅਗਲੀ ਜਿਹੜੀ?
ਜਿਨ੍ਹਾਂ ਦੀ ਅਜੇ ਨਹੀਂ, ਕਈਆਂ ਦੀਆਂ ਇਲੈਕਸ਼ਨਾਂ ਪੱਚੀ ਚ ਹੋਣੀ ਹੈ, ਉਹ ਫਿਰ ਅਗਲੇ ਸਾਲ ਫੇਰ ਇਲੈਕਸ਼ਨ ਲੜਨਗੇ ਜੀ।
ਹਾਂ ਹੂੰ ਹੂੰ
ਮੇਰਾ ਖਿਆਲ ਇਹ ਬੇਸਿਕਲੀ ਜਿਹੜੀ ਹੈ ਇਹ ਮੋਦੀ ਸਾਹਿਬ ਦਾ ਆਪਣਾ ਏਜੰਡਾ, ਦੇਸ਼ ਦਾ ਏਜੰਡਾ ਹੈ।
ਬਹੁਤ ਬਹੁਤ ਧੰਨਵਾਦ ਬਾਜਵਾ ਸਾਹਿਬ। ਤਾਂ ਇਹ ਸਨ ਸਾਡੇ ਨਾਲ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਨੇਤਾ, ਜਿਨ੍ਹਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਉੱਪਰ ਪਾਰਟੀ ਦੇ ਵੱਲੋਂ ਲਗਾਤਾਰ ਸਮਰਥਨ ਦਿੱਤਾ ਗਿਆ, ਔਰ ਨਾਲ ਦੀ ਨਾਲ ਉਹਨੇ ਇਹ ਵੀ ਗੱਲ ਕਹੀ ਕਿ ਅਸੀਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਹਾਂ ਤੇ ਕਿਸਾਨਾਂ ਦਾ ਹਰੇਕ ਮੋਰਚਾ ਜਿਹੜਾ ਅਸੀਂ ਤਨਦੇਹੀ ਦੇ ਨਾਲ ਨਾਲ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਪੂਰਾ ਕਰਾਂਗੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ।